ਇਥੇ ਤੇ ਇੱਕ ਨਾ 5-7 ਦਿਨ ਹੋ ਗਏ ਇਹ ਹਫਤਾ ਹੀ ਹੋ ਗਿਆ ਇਹ ਨਾ ਸਿਆਪਾ ਪਿਆ ਫੇਸਬੁੱਕ ਤੇ ਅਹੇ ਸਾਗਰ ਦੀ ਬੋਟੀ ਇੰਡੀ ਕਾਚ ਲਾਉਣਾ ਸਿੱਖ ਗਈ ਉਹ ਬੜਾ ਮੈਂ ਨਾ ਬੱਚਾ ਬੱਚਾ ਸ਼ੇਅਰ ਕਰਨ ਦਿਆ ਪਤਾ ਨਹੀਂ ਉਹ ਕੀ ਸਲਾਉਣਾ ਸਿੱਖ ਗਈ ਆ ਸਾਡੀਆਂ ਧੀਆਂ ਪੈਣਾ ਜਹਾਜ ਚਲਾਉਂਦੀਆਂ ਮੈਂ ਆਸਟ੍ਰੇਲੀਆ ਨੂੰ ਗਿਆ ਸੀਗਾ ਤੇ ਜਿਹੜੇ ਜਹਾਜ ਵਿੱਚ ਅਸੀਂ ਬੈਠੇ ਸੀ ਉਹਦੀ ਪਾਇਲਟ ਪੰਜਾਬੀ ਲੜਕੀ ਸੀ ਉਹ ਸਾਡਾ ਪਹਿਰਾਵਾ ਵੇਖ ਕੇ ਮੁੜ ਕੇ ਸਾਡਾ ਸਿੰਗਾਪੁਰ ਦੇ ਵਿੱਚ ਸਟੇ ਸੀਗਾ ਉਹ ਸਾਨੂੰ ਬਾਅਦ ਦੇ ਵਿੱਚ ਉਹ ਲੜਕੀ ਮਿਲਿਓ ਪੰਜਾਬਣ ਸੀ ਉਹ ਸਾਡੀਆਂ ਲੜਕੀਆਂ ਜਹਾੜ ਚਲਾਉਂਦੀਆਂ ਅਸੀਂ ਨਹੀਂ ਕਦੇ ਕਿਹਾ ਉਹ ਸਾਗਰ ਦੀ ਵੋਟੀ ਹਿੰਦੀ ਕਾ ਮਟਰ ਚਲਾਉਣਾ ਸਿੱਖ ਗਈ ਐ 2002 ਮਾਡਲ ਉਹ ਲੋਕਾਂ ਨੇ ਲਾਲਾ ਲਾਲਾ ਕਰਤੀ ਬੱਲੇ ਬੱਲੇ ਮੈਂ ਕਿਹਾ ਵੀ ਭਾਈ ਚੰਗੀ ਗੱਲ ਨੂੰ ਕੋਈ ਪ੍ਰਮੋਟ ਨਹੀਂ ਕਰਦਾ ਮੈਂ ਹੱਦ ਹੋ ਗਈ ਭਾਈ ਸ਼ਰਮ ਆਉਂਦੀ ਏ ਇੱਕ ਚਿੱਟੀ ਦਾੜੀ ਵਾਲਾ ਬਜ਼ੁਰਗ ਉਹ ਦੋਵੇਂ ਜੀ ਵੀਡੀਓ ਪਾਉਂਦੇ ਫੇਸਬੁੱਕ ਤੇ ਦੋਵੇਂ ਜੀ ਉਹ ਆਪਣੀ ਨਾਲ ਲਾਗੇ ਬੈਠੀ ਘਰ ਵਾਲੀ ਨੂੰ ਦੱਸਣ ਦਿਆ ਵੀ ਸਾਗਰ ਦੀ ਵੋਟੀ ਤੇ ਹਿੰਦੀ ਕਾ ਚਲਾਉਣਾ ਸਿੱਖ ਗਈ ਤੇ ਤੂੰ ਨਹੀਂ ਕੁਝ ਸਿੱਖੀ ਮੈਂ ਕਿਹਾ ਬਾਬਾ ਚੱਟਾ ਤੇਰਾ ਦਾੜਾ ਇੱਕ ਵਾਲ ਕਾਲਾ ਵਿੱਚ ਐ ਨਹੀਂ ਤੈਨੂੰ ਇਹ ਗੱਲ ਕਰਨ ਤੋਂ ਪਹਿਲਾਂ 100 ਵਾਰੀ ਸ਼ਰਮ ਆਉਣੀ ਚਾਹੀਦੀ ਪਰ ਮੈਂ ਬੇਨਤੀ ਕਰਦਾ ਇਹ ਜਿਹੜੀ ਅੰਡਿਕਾ ਚਲਾਉਣੀ ਸਿੱਖੀ ਨਾ ਇਹਦੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਹੋਵੇਗਾ ਸਾਗਰ ਦਾ ਇਨੂੰ ਚਵਾਲ પેટ્રોલ ਪੰਪ ਤੇ ਨਾ ਛੱਤਰ ਬਰਿਆ ਸੀਗਾ ਜਿੰਨਾ ਰਹਿ ਰੱਬ ਦਾ ਨਾਮ ਇਹਨੇ ਨਾ ਸਾਗਰ ਨੇ ਗੁਰੂ ਕਲਗੀ ਧਰਮਹਾਰਾਜ ਦੇ ਮੈਲ ਉਹਨਾਂ ਦੀਆਂ ਧਰਮ ਸਪਤਨੀਆਂ ਦੇ ਪਰਥਾਏ ਭੱਦੀ ਛਬਦਾਵਲੀ ਬੋਲੀ ਸੀ ਸਟੇਜ ਤੇ ਤੇ ਫਿਰ ਦੋਵੇਂ ਲੱਤਾਂ ਸਾਗਰ ਦੀਆਂ ਤੋੜੀਆਂ ਸੀਗੀਆਂ ਇਹਦਾ ਉਹ ਹਸ਼ਰ ਕੀਤਾ ਵੀ ਪਤਾ ਨਹੀਂ ਕਿੰਨੇ ਸਾਲ ਇਹ ਮੰਜੇ ਤੇ ਪਿਆ ਰਿਆ ਸੀ ਤੂੰ ਸਤਿਗੁਰੂ ਮਹਾਰਾਜ ਕਿਰਪਾ ਕਰੇ ਇਹੋ ਜੀਆਂ ਚੀਜ਼ਾਂ ਨੂੰ ਪ੍ਰੋਮੋਟ ਘਾਟੀ ਕਰਿਆ ਕਰੋ ਰਹਿਮਤ ਕਰੇ ਪਰਮਾਤਮਾ ਕੋਈ ਚੰਗੀ ਚੀਜ਼ ਵਾਇਰਲ ਕਰੋ ਕਰਨੀ ਹੈ ਤੇ ਤੁਸੀਂ ਇੱਕ ਅੰਗੂਠਾ ਦਬਦਿਓ ਅਗਲੇ ਦੇ ਅਕਾਊਂਟ ਵਿੱਚ ਹਜ਼ਾਰਾਂ ਰੁਪਇਆ ਤੁਰਿਆ ਜਾਂਦਾ ਹੈ ਸਤਿਗੁਰੂ ਮਹਾਰਾਜ ਕਿਰਪਾ ਕਰੇ ਚੰਗੀ ਚੀਜ਼ ਨੂੰ ਪ੍ਰਮੋਟ ਕਰੋ ਆਓ ਅਮਰਤਸਰ ਦੀ ਧਰਤੀ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਾ ਆ ਜਿਹੜੇ ਸਾਡੇ ਬਹੁਤੇ ਪੰਥਕ ਚੈਨਲ ਸੀ ਨਾ ਪੰਥਕ ਚੈਨਲ ਪੀਟੀਸੀ ਵਾਲੇ ਦੂਜੇ ਤੀਜੇ ਉਹ ਨਹੀਂ ਉਥੇ ਗਏ ਇਹਨਾਂ ਨੂੰ ਸਾਗਰ ਦੀ ਵੋਟੀ ਲੱਗ ਗਈ ਇਹਨਾਂ ਆਪਣੇ ਚੈਨਲ ਤੇ ਚਲਾਈ ਲੇਕਿਨ ਭਾਈ ਅਮਰਤਪਾਲ ਸਿੰਘ ਦੀ ਮਾਂ ਵਿਚਾਰੀ ਬੇਹੋਸ਼ ਹੋਈ ਡਿੱਗੀ ਉਹ ਨਾ ਇਹਨਾਂ ਨੂੰ ਦੇਖੀ ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ ਇਹ ਸਾਨੂੰ ਪਤਾ ਲੱਗਦਾ ਵੀ ਅੱਜ ਸਾਡਾ ਦਿਮਾਗ ਕਿੱਥੇ ਇੱਕ ਸੈੱਟ ਹੋਇਆ ਪਿਆ ਤਾਤਗੁਰੂ ਰਹਿਮਤ ਕਰੇ ਮਹਾਰਾਜ ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ